ਇੱਕ ਮੱਝ ਨੂੰ ਖੁਰਕਣ ਦਿਆ ਦੂਜਾ। Simran ਕਿੱਥੇ ਆਪਣੀ? ਅਸੀਂ ਫੜ ਲਿਆ ਬਈ, ਸਾਡੇ ਪੱਠੇ ਚੋਰੀ ਇਹ ਕਰਦਾ ਸੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਤਿ ਸ੍ਰੀ ਅਕਾਲ। ਮਾਰੀ ਆਵਾਜ਼ ਇਹਨਾਂ ਨੂੰ। ਹਾਂ, ਘੱਟ ਬਣਦੀ ਇਹਦੇ ਨਾਲ। ਇਹ ਥੋੜਾ ਮਾਰਦਾ ਪਿੱਟ ਤਾਂ ਜ਼ਿਆਦਾ ਕਰਦਾ ਨਾ ਇਹਨਾਂ ਨਾਲ। Simran ਕਿੱਥੇ ਆਪਣੀ? Simran ਕਿੱਥੇ ਆ? ਕੀ ਪ੍ਰੋਬਲਮ ਆਈ ਕੈਮਰੇ ਨੂੰ ਤੁਸੀਂ ਸਾਫ਼ ਕਰ ਰਹੇ?
ਸਾਫ਼ ਨਹੀਂ ਦਿਖਾਈ ਦਿੰਦਾ ਜੀ ਪੂਰਾ।
ਸਾਫ਼ ਨਹੀਂ ਦਿਖਾਈ ਦਿੰਦਾ?
ਹਾਂ, ਇਸ ਕਰਕੇ ਸਾਫ਼ ਕਰਨੇ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਕੈਮਰੇ ਦੇ ਸਾਹਮਣੇ? ਤਾਂ ਮੂੰਹ ਕਰੋ, ਤਾਂ ਮੂੰਹ ਕਰੋ। ਅਸੀਂ ਫੜ ਲਿਆ ਬਈ, ਸਾਡੇ ਪੱਠੇ ਚੋਰੀ ਇਹ ਕਰਦਾ ਸੀ। ਫੜ ਲਿਆ, ਫੜ ਲਿਆ ਇਹਨੂੰ।
ਫੜ ਲਿਆ।
ਫੜ ਲਿਆ। ਅੱਜ ਤਾਂ ਨਹੀਂ ਬਚਦਾ ਤੂੰ।
ਚਲੋ, ਅੱਜ ਨਹੀਂ ਬਚਣ ਦਿੰਦਾ।
ਹਾਂ ਹਾਂ, ਇਹ ਚੌਂਕੀਦਾਰ ਸਾਡੇ ਪਿੰਡ ਦਾ।
ਬੜੀ ਕੁੱਤੀ ਹੈ।
ਇਹ
ਮੈਨੂੰ ਅੱਗੇ ਹੀ ਪਤਾ ਸੀ।
ਇਹ ਕੀ ਹੋ ਰਿਹਾ? ਇਹ ਇੱਕ ਮੱਝ ਨੂੰ ਖੁਰਕਣ ਦਿਆ ਦੂਜਾ ਹੈ
ਦੂਜੇ ਨੂੰ ਕੀ ਕਰਾਂਗੇ?
ਹੈ ਆ ਇੱਕ ਇੱਕ ਮੱਝ ਥੱਲੇ ਹੀ ਦੋ। ਹਾਂ ਵੀ ਆਪਾਂ ਮਾੜਾ ਮੋਟਾ ਹਿੱਲ ਗਏ। ਬਾਲਾ ਦੂਜੇ ਥਾਣਾ ਨੂੰ ਹੱਥ ਪਤਾ ਫੇਰ ਹੀ ਲੱਗਣਾ। ਐ ਇੰਨਾ ਲਾਡ ਪਿਆਰ ਇਹਨੂੰ ਕਰਨ ਦੇਣਾ। ਲੈ ਉਹ ਥਾਣੀ ਨਹੀਂ ਛੱਡਦਾ ਤੇ।
ਛੱਡਿਆ ਤੇ ਟੱਪ ਜਾਣੀ ਮੱਝ।
ਅਗਲਾ ਉਧਰ ਫੜ ਬਸ ਹੱਥ ਲਾਇਆ ਉਹਦੇ ਨੇ ਗਾਣਾ।
ਨਹੀਂ ਹਿਲਦੀ।
ਹਾਂ, ਪਰ ਨਹੀਂ, ਜਦੋਂ ਅੱਗੇ ਖੜਾ ਹੋਵੇ ਫੇਰ ਨਹੀਂ ਹਿਲਦੀ।
ਜਦੋਂ ਅੱਗੇ ਖੜਾ ਨਾ ਫੇਰ ਨਹੀਂ ਹਿਲਦੀ।
ਹੋਰ ਕੋਈ ਥਾਂ ਨਹੀਂ ਮਿਲੀ ਸੀ ਰੋਟੀ ਖਾਣ ਨੂੰ? ਹੈਂ?
ਰੋਟੀ ਖਾਣ
ਕਿ ਆਪਣੇ ਘਰੇ ਥਾਂ ਮੁੱਕ ਗਈ ਆ?
ਥਾਂ ਵਾਧੂ ਹੈ।
ਹੈਂ?
ਕਹਿੰਦੇ
ਇੱਥੇ ਕੀ ਵਧੀਆ ਦੱਸ?
ਜਿੱਥੇ ਕਮਾਓ ਉੱਥੇ ਖਾਓ।
ਠੰਡੀ ਹਵਾ ਕਿੱਥੇ ਆਉਂਦੀ? ਤੈਨੂੰ ਲੱਗਦਾ ਠੰਡੀ ਹਵਾ ਰਾਜੂ ਇੱਥੇ? ਉਹ ਕਮਰਾ ਪੱਖਾ ਚੱਲਦਾ, ਇੱਥੇ ਬਹਿਣਾ ਫਿਰ ਵੀ। ਹੈਂ?
ਭਾਊ ਦਾ ਜਿੱਥੇ ਕਮਾਉਣਾ।
ਬੈਠੋ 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 ਬੈਠੋ।
ਤੂੰ ਛਾ ਕੇ ਦਿੱਤ ਗਈ।
ਹੋਰ ਬੋਤਲਾ।
ਮੈਂ ਆਸਣ ਲਾਓ, ਦੁਪਹਿਰ ਆਸਣ।
ਨਜ਼ਾਰਾ ਯਾਰ।
ਇਹ ਦੁਪਹਿਰ ਆਸਣ ਹੈ। ਹਾਂਜੀ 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 ਹਾਂਜੀ। ਹਾਂ, ਆਪਣਾ ਪਹਿਲਾਂ ਤੁਸੀਂ ਦਿੱਤਾ ਸੀ ਆਪਣਾ, ਮੰਨ ਲਾ ਕੇ 20 ਕਿਲੋ ਦੇ ਵਿੱਚ ਮੰਨ ਲਾ ਕੇ 5 ਕਿਲੋ ਘੱਟ ਦਿੱਤਾ ਸੀ ਆਪਾਂ ਨੂੰ ਤੁਸੀਂ। ਹਾਂ ਹਾਂ।
ਉਹ ਨਵੇਂ ਦੇ ਉੱਤੇ ਚੜਾਇਆ ਓਏ।
ਲੈ ਜਾਏਗਾ ਟਾਈਮ ਨਾਲ।
ਖਿੱਚ ਲੈ ਵੈਰੀਆ।
ਹਿਸਾਬ ਨਾਲ ਚਲਾਉਣੀ।
ਵੇਖੀ ਝਰੀਟ ਨਾ ਪੈ ਜੇ। ਹਿਸਾਬ ਹਿਸਾਬ ਨਾਲ ਚਲਾਉਣੀ, ਕਿਸੇ ਚ ਝਰੀਟ ਨਾ ਮਾਰਦੀ ਚੰਗਾ।
ਉੱਤੇ ਨਾ ਚੜ ਜੇ ਤੇਰੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।